ਸੋ ਵਿਧਾਨ ਸਭਾ ਦੇ ਪਹਿਲੇ ਦਿਨ ਦੀ ਕਾਰਵਾਈ ਸਮਾਪਤ ਹੋਈ ਆ। ਪਹਿਲੇ ਦਿਨ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਇਸ ਵੇਲੇ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਮੌਜੂਦ ਨੇ। ਪਠਾਣਮਾਜਰਾ ਸਾਹਿਬ, ਕਿਸ ਤਰੀਕੇ ਦੀ ਰਹੀ ਹੈ ਅੱਜ ਕਾਰਵਾਈ?
ਅੱਜ ਠੀਕ ਆ, ਜਿਹੜੇ ਜਿਹੜੇ ਮੁੱਦੇ ਸੀ ਉਹਨਾਂ ਬਾਰੇ ਡਿਸਕਸ ਹੋਈ ਆ। ਕੁਛ ਵਿੱਚ ਹੋਇਆ ਵੀ ਥੋੜ੍ਹਾ ਟਾਈਮ ਵਧਾਇਆ ਜਾਵੇ ਵਿਧਾਨ ਸਭਾ ਦਾ। ਸਪੀਕਰ ਸਾਹਿਬ ਸਲਾਹ ਕਰਕੇ ਹੁਣ ਇਹਨੂੰ ਟਾਈਮ ਵਧਾਉਣਗੇ। ਜਿਹੜੇ ਜਿਹੜੇ ਮੁੱਦੇ ਆ ਪੰਜਾਬ ਦੇ, ਉਹ ਡਿਸਕਸ ਹੋਣਗੇ ਸਾਰੇ। ਚਲੋ ਟਾਈਮ ਅਸੀਂ ਵੀ ਕਹਿੰਦੇ ਥੋੜ੍ਹਾ ਬਹੁਤਾ ਵਧਾ ਕੇ ਇਹ ਜਿਹੜਾ ਡਿਸਕਸ ਆ ਉਹ ਸਾਰਿਆਂ ਦੀ ਜਿਹੜਾ ਕੋਈ ਮੁੱਦੇ ਉਹ ਸੁਣੇ ਜਾਣ ਤੇ ਉਹਨਾਂ 'ਤੇ ਅਮਲ ਕੀਤਾ ਜਾਵੇ।
ਵਿਰੋਧੀ ਜ਼ਿਆਦਾ ਮੰਗ ਕਰਦੇ ਆ। ਪ੍ਰਤਾਪ ਸਿੰਘ ਬਾਜਵਾ ਕਾਫੀ 20-25 ਮਿੰਟ ਲਾ ਕੇ ਗਏ ਨੇ, ਬੜੀਆਂ ਖਾਮੀਆਂ ਗਿਣਾ ਕੇ ਗਏ ਸਰਕਾਰ ਦੀਆਂ, ਤੇ ਇਹ ਵੱਡਾ ਪੁਆਇੰਟ ਰੱਖਿਆ, ਕਹਿੰਦੇ ਕਿ ਸਮਾਂ ਹੈ ਨਹੀਂ ਗਿਆ ਇਸ ਵੇਲੇ ਬੋਲਣ ਲਈ।
ਅਸਲ ਨਾ ਉਹ ਬੰਦਾ ਵਿਹਲਾ ਹੀ ਆਉਣਾ। ਜਦੋਂ ਬੰਦਾ ਆਪ ਪਾਵਰ 'ਚ ਹੁੰਦਾ, ਉਹਨੂੰ ਰੁਝੇਵੇਂ ਜ਼ਿਆਦਾ ਹੁੰਦੇ। ਜਿਹੜਾ ਬੰਦਾ ਵਿਹਲਾ ਹੁੰਦਾ, ਉਹਨੂੰ ਐਂ ਲੱਗਦਾ ਵੀ ਸਾਰਾ ਮੁਲਕ ਹੀ ਵਿਹਲਾ ਆ। ਉਸ ਕਰਕੇ ਉਹਨਾਂ ਨੇ ਨਾ ਕਦੀ ਅੱਜ ਤਾਰੀਫ ਕੀਤੀ, ਨਾ ਕਦੀ ਕੱਲ੍ਹ ਕਰਨਗੇ। ਤਾਰੀਫ ਕਰਦੀ ਨਹੀਂ ਪਬਲਿਕ, ਪਬਲਿਕ ਤਾਰੀਫ ਕਰਦੀ ਆ। ਲੀਡਰਾਂ ਦੇ ਤਾਰੀਫ ਦੀ ਕੋਈ ਸਰਕਾਰ ਨੂੰ ਬਾਹਲੀ ਲੋੜ ਨਹੀਂ ਹੁੰਦੀ। ਜਿਹੜੇ ਆਪੋਜੀਸ਼ਨ ਵਾਲੇ ਹੁੰਦੇ ਆ, ਉਹਨਾਂ ਤੁਸੀਂ ਕੁਛ ਵੀ ਗੱਲ ਕਰੋਗੇ, ਜਿਵੇਂ ਨਹੀਂ ਉਹਨਾਂ ਦੇ ਵੀ ਰੋਟੀ ਖਾਂਦਾ ਤੇਰੀ ਦਾੜ੍ਹੀ ਹਿੱਲਦੀ ਆ, ਜਿਹਨੇ ਨੁਕਸ ਕੱਢਣੇ ਉਹਨੇ ਤਾਂ ਰੋਟੀ ਖਾਂਦਿਆਂ ਵੀ ਕੱਢ ਦੇਣੇ ਆ। ਇਸ ਕਰਕੇ ਜਿਹੜੇ ਬਾਜਵਾ ਸਾਹਿਬ ਆ, ਉਹ ਨੁਕਸ ਕੱਢਣ ਦੇ ਤੇ ਮਾਹਿਰ ਏ, ਨੁਕਸ ਉਹਨਾਂ ਨੇ ਕੱਢਦੇ ਰਹਿਣਾ। ਪਰ ਜੋ ਸਪੀਕਰ ਸਾਹਿਬ ਨੇ ਸਾਰਿਆਂ ਦਾ ਵਿਊ ਲੈ ਕੇ ਇੱਕ ਦੋ ਦਿਨ ਵਧਾਉਂਦੇ ਆ, 3 ਦਿਨ ਵਧਾਉਂਦੇ ਜਾਂ ਇਹਨਾਂ ਦਿਨਾਂ ਦੇ ਇਸੇ ਟਾਈਮ ਦੇ ਵਿੱਚ ਇਹਨੂੰ ਸਮਾਪਤ ਕਰਦੇ, ਉਹ ਕੱਲ੍ਹ ਨੂੰ ਕਲੀਅਰ ਹੋ ਜਾਊਗਾ ਸਾਰਾ।
ਕੋਈ ਇਸ਼ਾਰਾ ਕੀਤਾ ਸਪੀਕਰ ਸਾਹਿਬ ਨੇ ਕੀ ਵੱਧ ਸਕਦਾ?
ਉਹਨਾਂ ਨੇ ਕਿਹਾ ਵੀ ਤੁਸੀਂ ਮੇਰੇ ਕੋਲ ਆਓ, ਆਣ ਕੇ ਬਹਿ ਕੇ ਆਪਾਂ ਡਿਸਕਸ ਕਰਾਂਗੇ, ਕਿਹੜੇ ਕਿਹੜੇ ਮੁੱਦੇ 'ਤੇ ਤੁਸੀਂ ਡਿਸਕਸ ਕਰਨਾ ਚਾਹੁੰਦੇ ਹੋ। ਉਹ ਆਪਾਂ ਉਹਨਾਂ ਮੁੱਦਿਆਂ ਨੂੰ ਵਿਚਾਰ ਕੇ ਜੇ ਲੋੜ ਪਊਗੀ ਤਾਂ ਆਪਾਂ ਨੂੰ ਲੰਮਾ ਕਰ ਲਾਂਗੇ, ਟਾਈਮ ਵਧਾ ਲਾਂਗੇ, ਕੋਈ ਚੱਕਰ ਨਹੀਂ, ਇਹਦੇ ਆਪਣੇ ਹੱਥ 'ਚ ਹੀ ਆ।
ਇੱਕ ਕਿਸਾਨ ਚੰਡੀਗੜ੍ਹ ਦੇ ਵਿੱਚ ਆਏ ਹੋਏ ਨੇ, ਇੱਕ ਉਹਨਾਂ ਨੇ ਮਟਕਾ ਚੌਂਕ ਤੱਕ ਅੱਜ ਹੁਣ ਇਸ ਵੇਲੇ ਮਾਰਚ ਵੀ ਕਰਨਾ ਆ, ਤੇ SKM ਦਾ ਵੀ ਇੱਕ ਉਹਨਾਂ ਨੇ ਮਹਾਪੰਚਾਇਤ ਕੀਤੀ ਹੈ। ਤੁਸੀਂ ਖੁਦ ਵੀ ਕਿਸਾਨ ਹੋ, ਕਿਸ ਤਰੀਕੇ ਦੇ ਨਾਲ ਦੇਖ ਰਹੀ ਹੈ ਸਰਕਾਰ ਇਸ ਸਭ ਕਾਸੇ ਨੂੰ ਕਿ ਕਿਸਾਨ ਇੱਕ ਵਾਰ ਫਿਰ ਤੋਂ ਬਾਹਰ ਨਿਕਲੇ ਨੇ ਘਰਾਂ ਤੋਂ?
ਅਸਲ ਨਾਲ ਸੈਂਟਰ ਸਰਕਾਰ ਇਗਨੋਰ ਕਰਦੀ ਆ। ਸੈਂਟਰ ਦੇ ਨਾਲ ਨਾਲ ਨਾ ਜਿੰਨੇ ਆਮ ਪਬਲਿਕ ਆ, ਮੈਂ ਅੱਜ ਵੀ ਕਿਤੇ ਬੈਠਾ ਸਾਂ ਕਿਸੇ ਡਾਕਟਰ ਕੋਲ, ਉੱਥੇ ਗੱਲਾਂ ਚੱਲੀਆਂ ਸੀ। ਅਸਲ ਜਿਹੜੇ ਕਿਸਾਨ ਉਹ ਲੋਕਾਂ ਦੀ ਲੜਾਈ ਲੜ ਰਹੇ ਨੇ ਤੇ ਲੋਕ ਇਸ ਚੀਜ਼ ਨੂੰ ਸਮਝਦੇ ਨਹੀਂ। ਜਿਹੜੀ ਚੀਜ਼ 'ਤੇ MSP ਲੱਗੀ ਆ, ਜਿਵੇਂ ਕਣਕ, ਝੋਨਾ, ਅਸੀਂ ਦੋਵਾਂ ਚੀਜ਼ਾਂ ਦਾ ਮੈਂ ਕਹਿ ਦਿੰਦਾ ਵੀ ਜੇ ਤੁਹਾਨੂੰ ਕੋਈ ਕਵੇ ਵੀ ਤੁਸੀਂ 100 ਰੁਪਈਏ ਆਟਾ ਲੈ ਲਓ ਜਾਂ 80 ਰੁਪਈਏ ਆਟਾ ਲੈ ਲਓ, ਕਦੀ ਨਹੀਂ ਲੈਂਦਾ ਕੋਈ। ਅਗਲੇ ਨੂੰ ਪਤਾ ਵੀ 23 ਰੁਪਈਏ ਕਣਕ ਆ ਤੇ ਵੱਧ ਤੋਂ ਵੱਧ 35 ਰੁਪਈਏ 30 ਲੈ ਲਾਂਗੇ, ਹੈ ਨਾ। ਵੀ ਉਹ ਚੀਜ਼ਾਂ ਦਾ ਹੁਣ ਇਸ ਤਰ੍ਹਾਂ ਹੀ ਝੋਨਾ ਆ, ਜੀਰੀ ਆ, 35 ਤੋਂ 40 ਰੁਪਈਏ, 50 ਰੁਪਈਏ ਮਿਲਦਾ ਆ। ਬਾਸਮਤੀ ਦਾ ਰੇਟ 150 ਰੁਪਈਆ, 200 ਰੁਪਈਆ, 500 ਰੁਪਈਏ, ਉੱਤੇ MSP ਇੰਨੀ ਕੁ। ਇਸ ਤਰ੍ਹਾਂ ਹੀ ਗੰਢੇ ਕਦੇ ਤੁਹਾਨੂੰ 10 ਰੁਪਈਏ ਮਿਲਦੇ, ਕਦੇ 100 ਰੁਪਈਆ ਮਿਲਦਾ, ਕਦੇ 90 ਰੁਪਈਏ ਮਿਲਦੇ ਆ। ਆਲੂ ਕਦੀ 5 ਰੁਪਈਏ ਮਿਲਦੇ, ਕਦੇ 25 ਰੁਪਈਏ ਮਿਲਦੇ, ਕਦੇ 50 ਰੁਪਈਏ ਮਿਲਦੇ ਆ। ਲਸਣ ਆ, ਜ਼ਿਮੀਂਦਾਰ ਦੇ ਕੋਲੋਂ 20 ਰੁਪਈਏ ਜਾਂਦਾ ਤੇ ਇੱਥੇ 150 ਰੁਪਈਏ, 250 ਰੁਪਈਏ ਹੋ ਜਾਂਦਾ। ਇਹ ਲੋਕਾਂ ਦਾ ਵੀ ਫਾਇਦਾ, ਜਿਹੜੀ ਚੀਜ਼ ਦਾ MSP ਲੱਗ ਜੂਗੀ, ਉਹ MSP ਦੇ ਰੇਟ 'ਤੇ ਹੀ ਲੋਕਾਂ ਨੂੰ ਚੀਜ਼ਾਂ ਮਿਲਣੀਆਂ ਆ। ਆਹ ਜਿਹੜੇ ਲੋਕ ਅੱਜ ਕਿਸਾਨਾਂ ਨੂੰ ਸਮਝਦੇ ਨਾ ਵੀ ਕਿਸਾਨ ਕਮਲੇ ਆ, ਵੀ ਆਣ ਕੇ ਰੋਡਾਂ 'ਤੇ ਬਹਿ ਜਾਂਦੇ ਆ, ਇਹ ਜਿੱਦਣ MSP ਬਣ ਗਈ, ਤੁਹਾਡਾ ਲੋਕਾਂ ਦਾ ਹੀ ਫਾਇਦਾ ਆ। ਜਿਹੜੀ 10 ਰੁਪਏ ਦੀ ਚੀਜ਼ ਕਈ ਵਾਰ ਉਹ ਡੰਪ ਕਰਕੇ ਜਿਹੜੇ ਬਿਜ਼ਨਸਮੈਨ ਆ, ਉਹ 10 ਰੁਪਏ ਦੀ ਚੀਜ਼ ਤੁਹਾਨੂੰ 100 ਰੁਪਏ ਦੀ ਦਿੰਦੇ ਆ। ਉਹਨਾਂ ਲੋਕਾਂ ਨੂੰ ਤੁਸੀਂ ਚੰਗਾ ਸਮਝਦੇ ਹੋ। ਕਿਸਾਨ ਕਹਿੰਦਾ ਵੀ ਜੇ ਸਾਡੇ ਤੋਂ 10 ਰੁਪਏ ਦੀ ਲਈ ਆ ਤੇ ਮਾਰਕੀਟ 'ਚ 12-15 ਰੁਪਏ ਤੱਕ ਚੱਲ ਜੇ, 20 ਰੁਪਏ ਤੱਕ ਚੱਲ ਜੇ, ਕੋਈ ਦਿੱਕਤ ਨਹੀਂ। ਸਾਡੇ ਤੋਂ 10 ਰੁਪਏ ਲੈ ਕੇ ਅੱਗੇ 100 ਰੁਪਏ ਲਈ ਜਦੋਂ ਵੇਚਦੇ ਆ, ਫਿਰ ਦਿੱਕਤ ਆਉਂਦੀ ਆ। ਕਿਸਾਨ ਨੇ ਸਾਰਾ ਦਿਨ ਮਿਹਨਤ ਕਰਕੇ 4-5 ਮਹੀਨਿਆਂ 'ਚ ਫਸਲ ਨੂੰ ਤਿਆਰ ਕਰਦਾ ਆ, ਉਸ ਤੋਂ ਬਾਅਦ ਅੱਗੇ ਵੇਚਦਾ ਆ। ਇੱਕ ਜਿਹੜਾ ਰੇਹੜੀਆਂ 'ਤੇ ਵੇਚਦੇ ਆ, ਉਹ ਮੰਡੀ 'ਚ ਜਾਂਦੇ ਆ, ਮੰਡੀ 'ਚੋਂ 5 ਰੁਪਏ ਦੀ ਚੀਜ਼ ਵਿਕੀ ਆ, ਉੱਥੋਂ ਮੰਡੀ ਤੋਂ ਲੈ ਕੇ ਬਾਹਰ ਬਣੇ ਆਣ ਕੇ 10 ਰੁਪਏ ਵੇਚ ਦਿੰਦੇ ਆ। ਉਹਦੀ 12 ਘੰਟਿਆਂ ਦੀ ਕਮਾਈ ਡਬਲ ਹੋ ਜਾਂਦੀ ਆ। ਜ਼ਿਮੀਂਦਾਰ ਨੇ ਜੇ 5 ਰੁਪਏ ਦੀ ਚੀਜ਼ ਵੇਚਣੀ, 3 ਰੁਪਏ ਉਹਦਾ ਖਰਚਾ ਆਇਆ ਹੁੰਦਾ ਤੇ 2 ਰੁਪਏ ਉਹਨੂੰ ਬਚਦੇ ਆ। ਉਹਨੂੰ 2 ਰੁਪਏ ਬਚੇ ਹੁੰਦੇ, ਜਿਹੜਾ ਬਾਹਰੋਂ ਉੱਥੋਂ ਲੈ ਕੇ ਬਾਹਰ ਵੇਚ ਆਉਂਦਾ, ਉਹਨੂੰ 5 ਰੁਪਏ ਬਚਦੇ ਆ।
ਕਿਸਾਨ ਇਦਾਂ ਕਿਉਂ ਨਹੀਂ ਕਰ ਸਕਦਾ? ਟਾਈਮ ਨਹੀਂ ਹੈ ਕਿਸਾਨ ਕੋਲ ਜਾਂ ਕਰਨਾ ਨਹੀਂ ਚਾਹੁੰਦਾ?
ਕਿਸਾਨ ਅਸਲ ਮੈਂ ਜੋ ਮੈਂ ਦੇਖਿਆ, ਕਈਆਂ ਕਿਸਾਨਾਂ ਨੂੰ ਇਹ ਚੀਜ਼ ਅੱਗੇ ਸਮਝਾਉਣੀ ਨਹੀਂ ਆਉਂਦੀ। ਹੁਣ ਅਸੀਂ ਬਜ਼ੁਰਗ ਆ, ਸਾਡੇ ਵੱਡੇ ਆ, ਉਹਨਾਂ ਨੇ ਬਹੁਤ ਸੰਘਰਸ਼ ਕੀਤੇ, ਅਸੀਂ ਉਹਨਾਂ 'ਤੇ ਟਿੱਪਣੀ ਨਹੀਂ ਕਰ ਸਕਦੇ, ਪਰ ਕਈਆਂ ਗੱਲਾਂ ਨੂੰ ਸਾਨੂੰ ਸਮਝਾਉਣ ਵਾਸਤੇ ਥੋੜ੍ਹਾ ਜਿਹਾ ਇਹ ਚਾਹੀਦਾ ਵੀ ਅਸੀਂ ਲੋਕਾਂ ਨੂੰ ਦੱਸ ਸਕੀਏ ਪਹਿਲੋਂ, ਵੀ ਲੋਕ ਸਾਡੇ ਨਾਲ ਲੱਗ ਸਕਣ। ਜਿਹੜੀ ਪਬਲਿਕ ਆ, ਇਹ ਸਾਡਾ ਸਾਥ ਨਹੀਂ ਦਿੰਦੀ। ਉਹ ਪਬਲਿਕ ਜਿਹੜੀ ਕਿਸਾਨਾਂ ਤੋਂ ਨਫ਼ਰਤ ਕਰਨ ਲੱਗ ਪਈ ਆ ਵੀ ਕਿਸਾਨ ਪਤਾ ਨਹੀਂ ਹਰ ਇੱਕ ਥਾਂ ਇਹ ਝੰਡਾ ਗੱਡ ਕੇ ਬਹਿ ਜਾਂਦੇ ਆ। ਜਿਹੜੀ ਕਿਸਾਨੀ ਸੰਘਰਸ਼, ਕਿਸਾਨੀ ਦੇ ਵਾਸਤੇ ਲੋਕਾਂ ਨੂੰ ਸਾਥ ਦੇਣਾ ਚਾਹੀਦਾ। ਕਿਸਾਨ ਉਹ ਤੁਹਾਡੇ ਵਾਸਤੇ ਲੜਦੇ ਆ। MSP ਜੋ ਮਿਲੂਗੀ, ਸਾਰੇ ਵਰਗ ਨੂੰ ਉਹਦਾ ਫਾਇਦਾ ਆ, ਨਾ ਕਿ ਇਕੱਲੇ ਕਿਸਾਨਾਂ ਨੂੰ। ਕਿਸਾਨ ਤੇ ਇੱਕ ਲੋਕਾਂ ਦੀ ਲੜਾਈ ਲੜਦਾ, ਪਰ ਲੋਕਾਂ ਦੇ ਜਦੋਂ ਦਿਮਾਗ 'ਚ ਇਹ ਗੱਲ ਆ ਗਈ ਵੀ ਕਿਸਾਨ ਸਾਡੀ ਲੜਾਈ ਲੜਦਾ, ਉਦੋਂ ਲੋਕਾਂ ਨੇ ਆਪੇ ਸਾਥ ਦੇਣ ਲੱਗਣਾ ਤੇ ਸੈਂਟਰ ਕੀ, ਸੈਂਟਰ ਤੋਂ ਵੱਡੇ ਵੱਡੇ ਵੀ ਆਣ ਕੇ MSP ਵੀ ਦੇਣਗੇ ਤੇ ਉਹਨਾਂ ਦੀਆਂ ਗੱਲਾਂ ਵੀ ਮੰਨਣਗੇ।
ਆਖਰੀ ਸਵਾਲ ਕਰੂੰਗਾ, ਅਕਾਲੀ ਦਲ ਨੂੰ ਇਸ ਵੇਲੇ ਕਿੱਥੇ ਖੜਾ ਦੇਖਦੇ ਹੋ? ਕਾਫੀ ਲੰਬਾ ਸਮਾਂ ਤੁਸੀਂ ਵੀ ਰਹੇ ਹੋ ਨਾਲ, ਪਰ ਇਸ ਵੇਲੇ ਕਿੱਥੇ ਦੇਖਦੇ ਹੋ ਅਕਾਲੀ ਦਲ ਨੂੰ?
ਅਸਲ ਨਾਲ ਖੇਤਰੀਆ ਪਾਰਟੀ ਚਾਹੀਦੀ ਆ ਪੰਜਾਬ 'ਚ, ਚਾਹੇ ਕਿਤੇ ਵੀ ਆ, ਪਰ ਜਿਹੜੀ ਸਾਡੀ ਪਾਰਟੀ ਬਣ ਕੇ ਅਕਾਲੀ ਦਲ ਖੇਤਰੀ ਪਾਰਟੀ ਬਣੀ ਸੀ, ਉਹ ਅੱਜ ਆਪਣੀਆਂ ਨਾਕਾਮੀਆਂ ਕਰਕੇ ਜਾਂ ਆਪਣੇ ਗਲਤ ਫੈਸਲਿਆਂ ਕਰਕੇ ਅੱਜ ਖਤਮ ਹੋ ਗਏ, ਡਿਕਟੇਟਰਸ਼ਿਪ ਕਰਕੇ ਖਤਮ ਹੋ ਗਏ ਆ। ਜਦੋਂ ਹੁਣ ਜਿਹੜੀ ਆਮ ਆਦਮੀ ਪਾਰਟੀ ਕਾਮਯਾਬ ਹੋਣ ਦਾ ਇੱਕੋ ਕਾਰਨ ਹੈ ਵੀ ਇਹ ਜਿਹੜੇ ਨੂੰ ਵੀ ਟਿਕਟ ਦੇਣੀ ਆ, ਉਹਦਾ ਸਰਵੇ ਕਰਦੇ, ਚਾਹੇ ਕਿਸੇ ਪਾਰਟੀ ਨਾਲ ਬਿਲੋਂਗ ਕਰਦੇ ਆ, ਅਗਲਾ ਨੂੰ ਲਿਆਉਂਦੇ ਆ, ਜੇ ਜਿਹਨੂੰ ਲੋਕ ਚਾਹੁੰਦੇ ਉਹਨੂੰ ਟਿਕਟ ਦਿੰਦੇ ਆ। ਅਕਾਲੀ ਦਲ ਚਾਹੁੰਦਾ ਵੀ ਤੇਰੇ ਕੋਲ ਪੈਸੇ ਹੈਗੇ ਆ, ਹਾਂ ਪੈਸੇ ਹੈਗੇ, ਚੱਲ ਇਹਨੂੰ ਟਿਕਟ ਦੇ ਦਿਓ। ਉਹਨੂੰ ਚਾਹੇ ਕੋਈ ਜਾਣਦਾ, ਚਾਹੇ ਕੋਈ ਨਹੀਂ ਜਾਣਦਾ, ਉਹਦਾ ਕੋਈ ਲੈਣ ਦੇਣ ਹੈਗਾ ਕੋਈ ਨਹੀਂ ਹੈਗਾ, ਜਾਂ ਕਿਸੇ ਲੀਡਰ ਦੇ ਮੁੰਡੇ ਨੂੰ ਟਿਕਟ ਦੇ ਦਿਓ। ਹੁਣ ਮਿਹਨਤ ਕਰ ਰਿਹਾ ਹੁੰਦਾ ਵਰਕਰ, ਵਰਕਰ ਮਾਰਿਆ ਜਾਂਦਾ ਤੇ ਜਦੋਂ ਆਣ ਕੇ ਅਕਾਲੀ ਦਲ ਦੇ ਵਰਕਰ ਦੇ ਹੱਕਾਂ 'ਤੇ ਡਾਕਾ ਪੈਂਦਾ ਤੇ ਟਿਕਟ ਮਿਲ ਜਾਂਦੀ ਕਿਸੇ ਲੀਡਰ ਦੇ ਮੁੰਡੇ ਨੂੰ। ਉਹਨੇ ਵਰਕ ਨਹੀਂ ਕੀਤਾ, ਉਹਨੇ ਮਿਹਨਤ ਨਹੀਂ ਕੀਤੀ ਤੇ ਜਿੰਨੇ ਚਿਰ ਉਹ ਤਿਆਰੀ ਕਰਦਾ ਉਨ ਚਿਰ ਨੂੰ ਸੰਭਾਲ ਨਹੀਂ ਸਕੇ।
ਮਤਲਬ ਕਹਿ ਲਈਏ ਕਿ ਸੰਭਾਲ ਨਹੀਂ ਸਕੇ ਸੁਖਬੀਰ ਬਾਦਲ।
ਇਹ ਜਿਹੜੀਆਂ ਚੀਜ਼ਾਂ ਆ, ਇਹ ਬਾਦਲ ਸਾਹਿਬ ਦੇ ਹੁੰਦਿਆਂ ਤੋਂ ਸ਼ੁਰੂ ਹੋ ਗਈਆਂ ਸੀ। ਇੱਥੇ ਭਾਈਚਾਰਾ ਜ਼ਿਆਦਾ ਚੱਲ ਗਿਆ ਸੀ, ਲੋਕਾਂ ਦੀ ਜਿਹੜੀ ਮਿਹਨਤ ਹੈ ਉਹ ਖਤਮ ਹੋ ਗਈ ਸੀ। ਜਿਹੜੇ ਮਿਹਨਤੀ ਵਰਕਰ ਸੀ, ਅਸੀਂ ਮਿਹਨਤ ਕਰਦੇ ਰਹੇ ਹਾਂ, ਸਾਨੂੰ ਟਿਕਟਾਂ ਨਹੀਂ ਦਿੱਤੀਆਂ ਗਈਆਂ ਵੀ ਪਤਾ ਨਹੀਂ ਇਹਨਾਂ ਕੋਲ ਪੈਸਾ ਘੱਟ ਹੈ। ਜਦੋਂ ਸਾਨੂੰ ਟਿਕਟ ਮਿਲੀ ਤੇ ਮੈਂ ਤਕਰੀਬਨ 50,000 'ਤੇ ਜਿੱਤਿਆ।
ਤੇ ਅੱਜ ਲੋਕ ਸਾਡੇ ਠੀਕ ਆ, ਮੈਂ ਦੁਬਾਰਾ ਫੇਰ ਐਮਪੀ ਸੀ, ਫੇਰ ਜਿੱਤ ਗਿਆ। ਹੁਣ ਇਹਨਾਂ ਦੇ ਇਹ ਡਿਕਟੇਟਰਸ਼ਿਪ ਜਿਹੜੀ ਆ, ਡਿਕਟੇਟਰਸ਼ਿਪ ਨੇ ਅਕਾਲੀ ਦਲ ਖਤਮ ਕਰਤਾ।
ਠੀਕ ਹੈ, ਆਖਰੀ ਸਵਾਲ ਹੀ ਆ, 2 ਦਿਨ ਰਹਿੰਦੇ ਨੇ ਹੁਣ, 2 ਦਿਨ ਚ ਕਿਸ ਤਰੀਕੇ ਦਾ ਚੱਲ ਸਕਦਾ ਇਜਲਾਸ?
ਵਧੀਆ ਚੱਲੂਗਾ। ਮੈਂ ਵਿਰੋਧੀ ਧਿਰ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਬਹਿਸ ਕੇ ਉੱਠ ਕੇ ਬਾਹਰ ਆਉਣ ਦੀ ਬਜਾਏ ਉੱਥੇ ਜਿਹੜੀ ਡਿਸਕਸ ਆ ਉਹ ਕਰੋ, ਸੁਝਾਅ ਦਿਓ। ਤੇ ਜਿਹੜੀ ਵਿਰੋਧੀ ਧਿਰ ਹੁੰਦੀ ਆ, ਮੈਂ ਇੱਕ ਸਮਝਦਾ ਵੀ ਮਾਂ ਆ ਵਿਰੋਧੀ ਧਿਰ, ਬਈ ਜੇ ਕੋਈ ਗਲਤੀ ਕਰਦਾ ਬੱਚਾ ਤਾਂ ਮਾਂ ਉਹਨੂੰ ਝਿੜਕਦੀ ਆ, ਜਾਂ ਕੋਈ ਫਰਜ਼ ਕਰੋ ਸਾਡੇ ਤੋਂ ਕੋਈ ਗਲਤ ਚੀਜ਼ ਹੁੰਦੀ ਆ, ਉਹਨੂੰ ਆਣ ਕੇ ਦੱਸਣ, ਇਹ ਨਹੀਂ ਵੀ ਲੜ ਕੇ ਬਾਹਰ ਭੱਜ ਆਉਣ। ਲੋਕਾਂ ਨੇ ਉਹਨਾਂ ਨੂੰ ਵੀ ਚੁਣ ਕੇ ਭੇਜਿਆ, ਉਹ ਆਪਦੀ ਮਾਂ ਦਾ ਰੋਲ ਅਦਾ ਕਰਨ, ਆਪਦੇ ਜਿਹੜੇ ਅਸਲੀ ਗੱਲਾਂ ਉਹਨਾਂ 'ਤੇ ਰੋਲ ਅਦਾ ਕਰਨ। ਉੱਥੇ ਰੌਲਾ ਪਾ ਕੇ ਬਾਹਰ ਭੱਜਣ ਦੀ ਬਜਾਏ ਜਿੰਨੇ ਵੀ ਦਿਨ ਮਿਲਦੇ ਆ ਉਹ ਬਹਿ ਕੇ ਡਿਸਕਸ ਕਰਨ।
ਪਹਿਲੇ ਦਿਨ ਤਾਂ ਠੀਕ ਰਹੇ ਵਿਰੋਧੀ?
ਅੱਜ ਤੇ ਠੀਕ ਰਹੇ, ਅੱਜ ਵੈਸੇ ਇਹਨਾਂ ਨੂੰ ਪੈ ਜਾਣਾ ਦੌਰਾ, ਕੱਲ੍ਹ ਨੂੰ ਫਿਰ ਪੈ ਜਾਂਦਾ ਹੁੰਦਾ, ਤੇ ਉਹ ਬਹਿ ਕੇ ਡਿਸਕਸ ਕਰਨ ਤੇ ਲੋਕਾਂ 'ਚ ਵਧੀਆ ਲੱਗੂਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ ਹਰਮੀਤ ਸਿੰਘ ਪਠਾਣਮਾਜਰਾ ਗੱਲਬਾਤ ਕਰਕੇ ਗਏ ਨੇ, ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਸਵਾਲ ਖੁਦ ਵੀ ਮੰਨ ਕੇ ਗਏ ਨੇ ਕਿ ਉਹ ਵੀ ਚਾਹੁੰਦੇ ਨੇ ਕਿ ਜਿਹੜਾ ਇਜਲਾਸ ਦਾ ਸਮਾਂ ਉਹ ਥੋੜ੍ਹਾ ਜਿਹਾ ਵਧਾ ਦਿੱਤਾ ਜਾਣਾ ਚਾਹੀਦਾ। ਉਧਰੋਂ ਵਿਰੋਧੀ ਧਿਰ ਕਾਂਗਰਸ ਵੀ ਇਹੀ ਮੰਗ ਕਰ ਰਹੀ ਹੈ ਕਿ ਸਮਾਂ ਜਿਹੜਾ ਹੋਰ ਵਧਾ ਦੇਣਾ ਚਾਹੀਦਾ। ਇਸ਼ਾਰਾ ਹਰਮੀਤ ਸਿੰਘ ਪਠਾਣਮਾਜਰਾ ਕਰਕੇ ਗਏ ਨੇ ਕਿ ਹੋ ਸਕਦਾ ਕਿ ਸਪੀਕਰ ਵਿਧਾਨ ਸਭਾ ਦੇ ਕੁਲਤਾਰ ਸਿੰਘ ਸੰਧਵਾਂ ਇਸ ਦੇ ਵਿੱਚ ਕੋਈ ਫੈਸਲਾ ਲੈ ਸਕਦੇ ਨੇ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ ਮੈਂ ਰਾਵਰਿੰਦਰ ਸਿੰਘ ਬੈਨੀਪਾਲ, on air ਵਿਧਾਨ ਸਭਾ ਚੰਡੀਗੜ੍ਹ।